ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਇੱਥੇ ਸੀ ਸਵੇਰ ਦੇ ਨੌ ਵਜੇ ਤੇ ਅੱਜ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀਗੀ। ਸਕੂਲ 'ਚੋਂ ਆ ਗਿਆ ਫੋਨ, ਬੱਚੇ ਸਾਢੇ ਕੁ ਅੱਠ ਦੇ ਕਰੀਬ ਸਕੂਲ ਚਲੇ ਜਾਂਦੇ ਹੈਗੇ ਆ ਹੈ ਨਾ, ਅਤੇ ਹੁਣ ਨੌ ਵਜੇ ਸੀਗੇ ਅਤੇ ਉਹਨਾਂ ਦੀ ਜਿਹੜੀ ਕੰਮ ਵਾਲੀ ਹੈ ਨਾ, ਇਹਨੂੰ ਬੀਜ਼ੀ ਕਹਿੰਦੇ ਹੈਗੇ ਆ, ਉਹ ਜਦੋਂ ਟਿਫਨ ਰੱਖਣ ਲੱਗੀ ਹੋਣੀ ਆ ਹੈ ਨਾ, ਉਹਨੂੰ ਪਤਾ ਲੱਗਿਆ ਹੋਊਗਾ ਓਵਨ 'ਚ ਰੱਖਦੇ ਆ ਹੈ ਨਾ, ਵੀ ਹਾਰਦਿਕ ਦੇ ਬੈਗ 'ਚ ਤਾਂ ਟਿਫਨ ਹੀ ਹੈ ਨਹੀਂ। ਉਹਨਾਂ ਦਾ ਸਕੂਲੋਂ ਫੋਨ ਆ ਗਿਆ, ਪਰ ਮੈਨੂੰ ਇਹ ਲੱਗਦਾ ਸੀ ਮੈਂ ਟਿਫਨ ਪਾ ਤਾ ਹੈਗਾ ਹੈ ਨਾ। ਬੜੀ ਕਨਫਿਊਜ਼ਨ, ਸਾਰੇ ਕਿਤੇ ਲੱਭਿਆ, ਪਰ ਇੱਕ ਟਰੋਲੀ ਹੈ, ਜਿਵੇਂ ਆਪਣੇ ਪਹਿਲਾਂ ਟੀ ਵੀ ਟਰੋਲੀ ਜਿਹੀ ਬਣੀ ਹੁੰਦੀ ਸੀ, ਉਵੇਂ ਸਾਈਡ 'ਤੇ ਰੱਖੀ ਹੈ ਇੱਥੇ ਸਾਡੇ, ਅਤੇ ਉਹਦੇ ਨੀਚੇ ਪਿਆ ਸੀ। ਮੈਨੂੰ ਨਹੀਂ ਸਮਝ ਆ ਰਹੀ ਮੈਂ ਕਦੋਂ ਉਹ ਰੱਖਤਾ। ਸਵੇਰੇ ਸਵੇਰੇ ਇੰਨਾ ਭੁਚਾਲ ਪਿਆ ਹੁੰਦਾ ਨਾ ਜਵਾਕਾਂ ਦਾ, ਉੱਧਰੋਂ ਮੰਮੀ ਨੇ ਜਾਣਾ ਹੁੰਦਾ ਹੈ ਨਾ, ਇੱਕ ਸਾਰਿਆਂ ਨੇ ਵਾਸ਼ਰੂਮ 'ਚ ਲੰਬੀ ਲਾਈਨ ਲਾਈ ਹੁੰਦੀ ਹੈਗੀ, ਇੱਕ ਦੂਜੇ ਨੂੰ ਕਹਿੰਦੇ ਵੀ ਜਲਦੀ ਕਰ, ਜਲਦੀ ਕਰ। ਇਸੇ ਚੱਕਰ 'ਚ ਮੈਂ ਪਤਾ ਨਹੀਂ ਕਿਵੇਂ ਉਹਦਾ ਟਿਫਨ ਹੀ ਭੁੱਲ ਗਈ ਪਾਉਣਾ ਹੈ ਨਾ। ਅਤੇ ਬਹੁਤ ਵੱਡੀ ਮੁਸੀਬਤ ਹੈ ਸਾਡੇ ਲਈ, ਕਿਉਂਕਿ ਇਹਨਾਂ ਤੋਂ ਹਜੇ ਬਾਈਕ ਨਹੀਂ ਚੱਲਦੀ, ਅਤੇ ਇਸ ਕਰਕੇ ਇਹਨਾਂ ਨੇ ਫਿਰ ਕਿਸੇ ਆਪਦੇ ਦੋਸਤ ਨੂੰ ਫੋਨ ਕੀਤਾ ਅਤੇ ਹਜੇ ਤੱਕ ਵਾਪਸ ਨਹੀਂ ਆਏ। ਮੈਂ ਬੂਹੇ ਵੱਲ ਹੀ ਦੇਖੀ ਜਾਂਦੀ ਹਾਂ ਵੀ ਪਤਾ ਨਹੀਂ ਕਿਵੇਂ ਹੈ, ਵੀ ਕਲਾਸ ਲੱਭੀ ਹੋਣੀ ਆ ਦੂਸਰੇ ਬੰਦੇ ਨੂੰ, ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ ਨਾ। ਕਾਫੀ ਜ਼ਿਆਦਾ ਗੈਦਰਿੰਗ ਹੈ ਇਹਨਾਂ ਦੇ ਸਕੂਲ 'ਚ ਅਤੇ ਬਿਲਡਿੰਗ ਵੀ ਕਾਫੀ ਵੱਡੀ ਹੈ ਹੈ ਨਾ, ਪਤਾ ਨਹੀਂ ਲੱਗਦਾ ਹੈਗਾ। ਅਤੇ ਉਦੋਂ ਦੀ ਮੈਨੂੰ ਟੈਨਸ਼ਨ ਹੋਈ ਪਈ ਹੈ ਅਤੇ ਮੈਂ ਸੋਚ ਸੋਚ ਕੇ ਵੀ ਪਾਗਲ ਹੀ ਹੋਈ ਪਈ ਹਾਂ ਵੀ ਮੈਂ ਭੁੱਲ ਕਿਵੇਂ ਸਕਦੀ ਹਾਂ ਵੀ ਕਿੱਥੇ ਰੱਖਤਾ। ਪਤਾ ਨਹੀਂ ਇੰਨੀਆਂ ਟੈਨਸ਼ਨਾਂ ਦੇ ਵਿੱਚ ਕੁਛ ਵੀ ਯਾਦ ਨਹੀਂ ਰਹਿੰਦਾ ਹੈ ਨਾ, ਵੀ ਆਪਾਂ ਕੀ ਕਰ ਜਾਂਦੇ ਹੈਗੇ ਆ, ਵੀ ਸਵੇਰੇ ਐਡੀ ਵੱਡੀ ਗਲਤੀ ਹੋ ਗਈ, ਜੇ ਨਾ ਪਤਾ ਲੱਗਦਾ ਜਾਂ ਉਹਨਾਂ ਦੀ ਬੀਜ਼ੀ ਨਾ ਦੇਖਦੇ ਹੈ ਨਾ ਵੀ ਕਿੱਥੇ ਆ ਬੱਚੇ ਦਾ, ਬੱਚੇ ਨੇ ਤਿੰਨ ਵਜੇ ਤੱਕ ਭੁੱਖੇ ਰਹਿਣਾ ਸੀ ਹੈ ਨਾ। ਅਤੇ ਮੈਂ ਉਦੋਂ ਦੀ ਇੱਥੇ ਹੀ ਕੰਮ ਕਰੀ ਜਾਂਦੀ ਹਾਂ ਅਤੇ ਧਿਆਨ ਮੇਰਾ ਬੂਹੇ ਵੱਲ ਹੀ ਪਿਆ ਹੈਗਾ ਵੀ ਕਦੋਂ ਇਹ ਆਉਣਗੇ ਅਤੇ ਕਦੋਂ ਮੈਂ ਇਹਨਾਂ ਨੂੰ ਪੁੱਛੂੰਗੀ ਵੀ ਟਿਫਨ ਤੁਸੀਂ ਦੇ ਤਾ ਬੱਚੇ ਨੂੰ ਜਾਂ ਨਹੀਂ। ਆਪਾਂ ਮਾਵਾਂ ਨੇ ਆਪ ਭਾਵੇਂ ਕੁਛ ਖਾਧਾ ਹੋਵੇ ਜਾਂ ਨਾ ਹੋਵੇ, ਬੱਚਿਆਂ ਦੀ ਚਿੰਤਾ ਨਾ ਆਪਾਂ ਨੂੰ ਸਾਰਾ ਦਿਨ ਹੀ ਰਹਿੰਦੀ ਹੈ। ਸਵੇਰੇ ਆਪਾਂ ਜਲਦੀ ਉੱਠਦੇ ਹਾਂ, ਟਿਫਨ ਬਣਾਉਂਦੇ ਹਾਂ, ਫਿਰ ਜਦੋਂ ਸਕੂਲੋਂ ਆਉਣਾ ਹੁੰਦਾ ਉਦੋਂ ਚਿੰਤਾ ਹੋ ਜਾਂਦੀ ਹੈ ਹੈ ਨਾ, ਵੀ ਆ ਕੇ ਕੀ ਖਾਣਗੇ। ਕਈ ਵਾਰ ਉਹਨਾਂ ਨੂੰ ਪਸੰਦ ਨਹੀਂ ਹੁੰਦਾ, ਦੁਬਾਰਾ ਵੀ ਬਣਾਉਣਾ ਪੈਂਦਾ ਹੈ ਨਾ। ਅਤੇ ਇਹੀ ਨਖਰੇ ਇਹਨਾਂ ਦੇ ਰਾਤ ਨੂੰ ਚੱਲਦੇ ਹੈਗੇ ਆ। ਜੇ ਨਾ ਵੀ ਮਨਾ ਵੀ ਕਰਦੇ ਨੇ ਵੀ ਅਸੀਂ ਇਹ ਨਹੀਂ ਖਾਣਾ ਹੈਗਾ ਹੈ ਨਾ, ਆਪਾਂ ਕਿੰਨੀ ਐਫਰਟ ਕਰਦੇ ਹਾਂ ਵੀ ਤੂੰ ਉਹਦੇ ਨਾਲ ਖਾ ਲਾ, ਦੁੱਧ ਪੀ ਲਾ, ਦੁੱਧ 'ਚ ਵੀ ਫਲੇਵਰ ਦੇਈਦੇ ਆ ਇਹਨਾਂ ਨੂੰ ਬਦਲ ਬਦਲ ਕੇ ਪਾ ਪਾ ਕੇ ਹੈ ਨਾ। ਅਤੇ ਲਓ ਜੀ, ਇੱਥੇ ਮੈਂ ਸਾਰਾ ਕੰਮ ਕਾਜ ਖਤਮ ਕਰ ਦਿੱਤਾ ਸੀਗਾ ਅਤੇ ਪਰ ਇਹ ਤਾਂ ਬਹੁਤ ਟਾਈਮ ਹੋ ਗਿਆ, ਹਾਰਦਿਕ ਦੇ ਪਾਪਾ ਹਜੇ ਤੱਕ ਨਹੀਂ ਆਏ ਸੀਗੇ ਅਤੇ ਮੈਂ ਇੱਥੇ ਗੇੜੇ ਕੱਢੀ ਜਾਂਦੀ ਸੀ ਅਤੇ ਮੰਮੀ ਮੈਨੂੰ ਕਹਿ ਰਹੇ ਸੀਗੇ ਵੀ ਚੱਲ ਤੂੰ ਨਹਾ ਲਾ ਉਹਨੇ, ਕੋਈ ਗੱਲ ਨਹੀਂ, ਤੈਨੂੰ ਆ ਕੇ ਦੱਸ ਹੀ ਦੇਣਗੇ। ਅਤੇ ਲਓ ਜੀ, ਇਹ ਇੱਥੇ ਆ ਗਏ ਸੀਗੇ, ਕਾਫੀ ਟਾਈਮ ਇਹਨਾਂ ਨੂੰ ਲੱਗ ਗਿਆ ਸੀਗਾ ਅਤੇ ਇਹਨਾਂ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਰਿਸੈਪਸ਼ਨ 'ਤੇ ਫੜਾਇਆ ਸੀ ਕਿ ਤੁਹਾਨੂੰ ਕਲਾਸ 'ਚ ਭੇਜਤਾ ਸੀਗਾ। ਇਹ ਕਹਿੰਦੇ ਵੀ ਨਹੀਂ, ਕਲਾਸਾਂ 'ਚ ਨਹੀਂ ਉਹਨਾਂ ਦੇ ਭੇਜਣਾ ਅਲਾਊਡ ਹੈਗਾ ਅਤੇ ਉਹਨਾਂ ਦੀਆਂ ਜਿਹੜੀਆਂ ਹੈਲਪਰ ਬੀਜੀ ਰੱਖੀਆਂ ਹੁੰਦੀਆਂ ਹੈ ਨਾ, ਵੀ ਉਹੀ ਬੱਚਿਆਂ ਨੂੰ ਅੱਗੇ ਫੜਾ ਕੇ ਆਉਂਦੀਆਂ ਹੈਗੀਆਂ ਕਲਾਸਾਂ 'ਚ ਟਿਫਨ ਵਗੈਰਾ ਜਾਂ ਕੋਈ ਵੀ ਚੀਜ਼ ਬੱਚੇ ਭੁੱਲ ਜਾਂਦੇ ਆ ਹੈ ਨਾ। ਅਤੇ ਇਸ ਤੋਂ ਬਾਅਦ ਲਓ ਜੀ, ਇੱਥੇ ਮੈਂ ਨਹਾ ਨੂਹ ਕੇ ਆ ਗਈ ਸੀ ਅਤੇ ਮੈਂ ਹੁਣ ਕਰਨ ਲੱਗਣਾ ਸੀ ਪਾਠ। ਮੈਂ ਪਾਠ ਕਰਨ ਤੋਂ ਬਾਅਦ ਹੀ ਸਾਰਿਆਂ ਨੂੰ ਜਿਹੜੀ ਰੋਟੀ ਦਿੰਦੀ ਹੈਗੀ, ਮਤਲਬ ਮੈਂ ਪੁੱਛ ਲੈਂਦੀ ਹੁੰਦੀ ਹਾਂ ਜੀ ਤੁਸੀਂ ਪਹਿਲਾਂ ਖਾਣੀ ਹੈ ਕਿ ਬਾਅਦ 'ਚੋਂ ਖਾਣੀ ਹੈ। ਮੈਂ ਸਫਾਈਆਂ ਕਰਕੇ ਮਤਲਬ ਸਾਰੇ ਕੰਮ ਨਿਬੇੜ ਕੇ ਬਾਕੀ ਹੈ ਨਾ ਰੋਟੀ ਪਾਣੀ ਊਂ ਤਿਆਰ ਕਰਕੇ ਰੱਖ ਦਈਦਾ ਅਤੇ ਇਸ ਤੋਂ ਬਾਅਦ ਨਹਾ ਕੇ ਥੋੜ੍ਹਾ ਟਾਈਮ ਚਲੋ ਰੱਬ ਦਾ ਨਾਮ ਲੈ ਕੇ ਹੈ ਨਾ, ਇਸ ਤੋਂ ਬਾਅਦ ਮੈਂ ਰੋਟੀ ਬਣਾਉਣ ਲੱਗਦੀ ਹੈਗੀ ਹਾਂ। ਅਤੇ ਅੱਜ ਇਹ ਕਹਿੰਦੇ ਸੀਗੇ ਵੇਸਣ ਦੇ ਮੈਨੂੰ ਪੂੜੇ ਬਣਾ ਕੇ ਦਿਓ, ਕਿਉਂਕਿ ਇਹਨਾਂ ਨੂੰ ਕੋਲਡ ਬਹੁਤ ਹੋਇਆ ਪਿਆ ਅਤੇ ਉਹ ਖੰਘ ਜ਼ੁਕਾਮ ਵਾਸਤੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਵੇਸਣ ਜਿਹੜਾ ਬਹੁਤ ਵਧੀਆ ਹੁੰਦਾ ਹੈ ਨਾ, ਅਤੇ ਵੇਸਣ ਦੇ ਪੂੜੇ ਜਿਹੜੇ ਉਹਦੇ ਨਾਲ ਥੋੜ੍ਹਾ ਫਰਕ ਪੈ ਜਾਂਦਾ ਹੈ ਨਾ, ਸਾਹ ਜਿਹਾ ਸੌਖਾ ਹੋਣ ਲੱਗ ਜਾਂਦਾ, ਗਲਾ ਸਾਫ਼ ਹੋ ਜਾਂਦਾ। ਤੇ ਲਓ ਜੀ, ਆਪਾਂ ਆ ਗਏ ਸੀ ਖਾਣਾ ਬਣਾਉਣ ਵਾਸਤੇ ਕਿਚਨ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਆ ਕੇ ਸੈਲਡ ਕੱਟ ਕੇ ਫੜਾ ਦਿੰਦੀ ਹੁੰਦੀ ਹਾਂ ਵੀ ਫਿਰ ਇਹ ਹੌਲੀ ਹੌਲੀ ਉਹ ਖਾ ਲੈਂਦੇ ਹੈਗੇ ਆ। ਉਦੋਂ ਨੂੰ ਮੈਂ ਇਹਨਾਂ ਦੀ ਰੋਟੀ ਆ ਜਿਹੜੀ ਉਹ ਤਿਆਰ ਕਰ ਦਿੰਦੀ ਹੁੰਦੀ ਹਾਂ ਹੈ ਨਾ। ਅਤੇ ਇੱਥੇ ਮੈਂ ਚੀਲਾ ਬਣਾਉਣ ਵਾਸਤੇ ਦੋ ਤਿੰਨ ਵੱਡੇ ਸਰਵਿਸ ਸਪੂਨ ਹੁੰਦੇ ਹੈਗੇ ਆ ਨਾ, ਉਹ ਮੈਂ ਲੈ ਲਿੱਤੇ ਹੈਗੇ ਵੇਸਣ ਦੇ। ਅਤੇ ਮੈਂ ਇੱਕ ਕੌਲੀ ਦੇ ਵਿੱਚ ਪਹਿਲਾਂ ਹੀ ਹਰੀਆਂ ਮਿਰਚਾਂ, ਅਦਰਕ, ਕੁਛ ਕੁ ਧਨੀਆ ਅਤੇ ਜੀਰਾ, ਇਹ ਚੀਜ਼ਾਂ ਜਿਹੜੀਆਂ ਮੈਂ ਕੱਟ ਕੇ ਰੱਖੀਆਂ ਸੀ। ਥੋੜ੍ਹਾ ਜਿਹਾ ਇੱਕ ਛੋਟਾ ਮੈਂ ਪਿਆਜ਼ ਕੱਟਿਆ ਹੋਇਆ ਸੀ, ਉਹ ਵੀ ਮੈਂ ਵਿੱਚ ਮਿਕਸ ਕਰਤਾ ਅਤੇ ਨਮਕ ਮਿਰਚ ਮਿਕਸ ਕਰਤਾ ਹੈਗਾ, ਥੋੜ੍ਹੀ ਜਿਹੀ ਹਲਦੀ ਪਾ ਲਈ ਸੀਗੀ ਮੈਂ ਹੈ ਨਾ। ਅਤੇ ਉਹ ਮੈਂ ਥੋੜ੍ਹਾ ਜਿਹਾ ਘੋਲ ਬਣਾ ਲਿਆ ਸੀ ਪਾਣੀ ਪਾ ਕੇ। ਅਤੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਬੇਕਿੰਗ ਸੋਡਾ ਵੀ ਪਾ ਸਕਦੇ ਆ, ਕਈ ਲੋਕ ਪਾ ਲੈਂਦੇ, ਪਰ ਮੈਂ ਕਦੇ ਵੀ ਨਹੀਂ ਪਾਇਆ ਹੈਗਾ। ਅਤੇ ਕੁਛ ਕੁ ਦਹੀਂ ਵੀ ਐਡ ਕਰ ਲੈਂਦੇ ਹੈਗੇ ਆ। ਜੇ ਦਹੀਂ ਐਡ ਕਰਦੇ ਹੈਗੇ ਆ ਤਾਂ ਉਹ ਬਿਲਕੁਲ ਜਿਵੇਂ ਆਪਾਂ ਸੋਫਟ ਸੋਫਟ ਬਣ ਜਾਂਦੇ ਆ, ਮਤਲਬ ਥੋੜ੍ਹੇ ਸਪੰਜੀ ਟਾਈਪ ਬਣ ਜਾਂਦੇ ਹੈਗੇ ਆ ਹੈ ਨਾ। ਅਤੇ ਇਸ ਤੋਂ ਬਾਅਦ ਜਦੋਂ ਤਵਾ ਗਰਮ ਹੋ ਗਿਆ, ਥੋੜ੍ਹਾ ਜਿਹਾ ਆਪਾਂ ਲਾ ਲਿਆ ਹੈਗਾ ਘਿਓ ਤਵੇ 'ਤੇ, ਮਤਲਬ ਪੋਲਿਸ਼ ਜਿਹਾ ਕਰ ਲੈਂਦੇ ਹੁੰਦੇ ਆ ਜਿਵੇਂ ਆਪਾਂ ਹੈ ਨਾ। ਇਸ ਤੋਂ ਬਾਅਦ ਸਪੂਨ ਦੇ ਨਾਲ ਹੀ ਮੈਂ ਘੋਲ ਲਿਆ ਹੈਗਾ, ਕੋਈ ਵੀ ਐਕਸਟਰਾ ਕੋਈ ਹੋਰ ਚੀਜ਼ ਨਹੀਂ ਲਈ, ਹਾਰਡ ਚੀਜ਼ ਨਾਲ ਜਿਵੇਂ ਅੱਗੇ ਫੈਲਾ ਦਿੰਦੇ ਸੀ ਹੈ ਨਾ। ਅੱਗੇ ਮੇਰੀ ਮੰਮੀ ਵਰਗੀਆਂ ਤਾਂ ਹਮੇਸ਼ਾ ਹੀ ਗੱਤਾ ਜਿਹਾ ਲੈ ਲੈਂਦੀਆਂ ਸੀ, ਉਹਨੂੰ ਫੋਲਡ ਕਰਕੇ ਫੈਲਾਈ ਜਾਂਦੀਆਂ ਸੀਗੀਆਂ, ਪਰ ਮੈਂ ਤਾਂ ਸਪੂਨ ਦੇ ਨਾਲ ਹੀ ਕਰ ਦਿੰਦੀ ਹਾਂ ਅਤੇ ਮੇਰੇ ਤੋਂ ਈਜ਼ੀ ਬਣ ਹੀ ਜਾਂਦਾ। ਹੁਣ ਤਾਂ ਆਦਤ ਪੈ ਗਈ ਹੈ। ਪਹਿਲੋਂ ਪਹਿਲ ਤਾਂ ਹੁੰਦਾ ਸੀਗਾ ਜਦੋਂ ਹੈ ਨਾ ਆਪਾਂ ਕੰਮ ਕਰਨਾ ਸਿੱਖਦੇ ਹੈਗੇ ਹਾਂ, ਹੁਣ ਤਾਂ ਕੰਮ ਕੰਮ ਕਰ ਕਰਕੇ ਨਾ ਕੰਮ ਅਤੇ ਕੰਮ ਤੋਂ ਵੀ ਕਦੇ ਕਿਸੇ ਦਿਨ ਮੈਨੂੰ ਲੱਗਦਾ ਨਕਸ਼ਨ ਪੈ ਜਾਣੀ ਆ ਵੀ ਇੰਨਾ ਹੀ ਕੰਮ ਕੀਤਾ ਜਾਂਦਾ ਹੈ ਨਾ। ਵਿਆਹ ਤੋਂ ਬਾਅਦ ਤਾਂ ਪਤਾ ਹੀ ਨਹੀਂ, ਪਹਿਲਾਂ ਤਾਂ ਚੁਆਇਸ ਹੁੰਦੀ ਸੀਗੀ, ਬੜੇ ਚਾਅ ਨਾਲ ਹੀ ਕਰੀਦਾ ਸੀਗਾ ਪਹਿਲਾਂ ਤਾਂ ਪੇਕੇ ਘਰ ਤਾਂ ਹੈ ਨਾ। ਅਤੇ ਇਸ ਤਰ੍ਹਾਂ ਚਲੋ ਜੀ, ਹੁਣ ਆਸੇ ਪਾਸੇ ਵੀ ਜਦੋਂ ਇਹਨੂੰ ਪਲਟਤਾ ਹੈਗਾ ਹੈ ਨਾ, ਫਿਰ ਆਸੇ ਪਾਸੇ ਵੀ ਦੁਬਾਰਾ ਮੈਂ ਘਿਓ ਲਾ ਦਿੰਦੀ ਹੁੰਦੀ ਹਾਂ ਅਤੇ ਫਿਰ ਉਹਨੂੰ ਦੱਬ ਕੇ ਬਣਾ ਦਿੱਤਾ ਜਾਂਦਾ। ਦੇਖੋ ਜੀ, ਆਪਣਾ ਬਹੁਤ ਹੀ ਪੋਲਾ ਪੋਲਾ ਜਿਹਾ ਬੜਾ ਸੋਹਣਾ ਬਣਿਆ ਹੈਗਾ, ਰੰਗ ਵੀ ਬੜਾ ਸੋਹਣਾ ਹੈ। ਅਤੇ ਇਹਨੂੰ ਚਾਹੋ ਤਾਂ ਤੁਸੀਂ ਚਾਹ ਨਾਲ ਵੀ ਲੈ ਸਕਦੇ ਹੋ ਅਤੇ ਦਹੀਂ ਨਾਲ ਵੀ ਤੁਸੀਂ ਲੈ ਸਕਦੇ ਹੋ। ਇਹ ਸੀਗਾ ਹਜੇ ਸਾਡਾ ਵੀ ਸਵੇਰ ਦਾ ਹੀ, ਮੰਨ ਲਓ ਨਾ ਤਾਂ ਬ੍ਰੇਕਫਾਸਟ ਕਹਿ ਸਕਦੇ ਹਾਂ, ਬ੍ਰੇਕਫਾਸਟ ਤਾਂ ਚਲੋ ਆਪਾਂ ਚਾਹ ਵਗੈਰਾ ਹੀ ਲੈ ਲੈਂਦੇ ਹਾਂ ਹੈ ਨਾ। ਅਤੇ ਇਸ ਕਰਕੇ ਦਹੀਂ ਨਾਲ ਹੀ ਲੈ ਲਿਆ ਸੀ ਆਪਾਂ। ਗਿਆਰਾਂ ਬਾਰਾਂ ਵਜੇ ਆਪਾਂ ਮਤਲਬ ਇਹ ਖਾਣਾ ਬਣਾਇਆ ਸੀਗਾ ਅੱਜ। ਲੰਚ ਔਰ ਬ੍ਰੇਕਫਾਸਟ ਸਮਝ ਲਓ ਇੱਕ ਹੀ ਹੋ ਗਿਆ ਇਕੱਠਾ ਹੀ ਹੈ ਨਾ। ਇਸ ਕਰਕੇ ਇਹਨਾਂ ਨੇ ਦਹੀਂ ਨਾਲ ਹੀ ਲੈ ਲਿਆ ਸੀ, ਚਾਹ ਨਹੀਂ ਲਿੱਤੀ ਸੀ। ਤੇ ਲਓ ਜੀ, ਇੱਥੇ ਆਪਾਂ ਸ਼ੱਕਰ ਵਾਲੀਆਂ ਸੇਵੀਆਂ ਧਰਤੀਆਂ ਹੈਗੀਆਂ, ਇਹ ਵੀ ਕੋਲਡ ਖਾਂਸੀ ਜ਼ੁਕਾਮ ਦੇ ਵਿੱਚ ਬਹੁਤ ਵਧੀਆ ਹੁੰਦੀਆਂ। ਅਤੇ ਮੈਂ ਚੱਕਣ ਲੱਗ ਪਈ ਸੀ ਜਿਹੜੇ ਸੁੱਕੇ ਕੱਪੜੇ ਹੈਗੇ ਆ ਅਤੇ ਦੂਸਰੇ ਕੱਪੜਿਆਂ ਦੀ ਜਿਹੜੀ ਅਦਲਾ ਬਦਲੀ ਕਰਨ ਲੱਗ ਪਈ ਸੀ। ਜੇ video ਤੁਹਾਨੂੰ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਨੈਕਸਟ ਨਵੀਂ video ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।